ਇਹ ਤੁਸੀਂ ਦੇਖ ਸਕਦੇ ਹੋ ਢੋਲ ਵੱਜ ਰਹੇ ਨੇ ਔਰ ਢੋਲ ਦੇ ਡੱਗੇ ਲਾਉਂਦੇ ਮਜ਼ਦੂਰ ਉਸ ਜ਼ਮੀਨ ਵੱਲ ਵੱਧ ਰਹੇ ਨੇ ਜਿਹਦੇ ਉੱਪਰ ਕਿਰਤੀ ਮਜ਼ਦੂਰ ਆਪਣਾ ਦਾਅਵਾ ਪ੍ਰਗਟ ਕਰਨਾ ਚਾਹੁੰਦੇ ਨੇ।
ਤੇ ਸੱਤਾ ਦੇ ਉੱਪਰ ਤਾਂ ਹੀ ਕਾਬਜ਼ਾ ਬਈ ਉਹ ਜ਼ਮੀਨਾਂ ਦੀ ਮਾਲਕ ਆ। ਤੇ ਅੱਜ ਵਾਢਾ ਲੱਗ ਚੁੱਕਿਆ। ਇਤਿਹਾਸ ਦੇ ਵਿੱਚ ਜਦੋਂ ਵੀ ਨਾਂ ਆਊਗਾ ਤਾਂ ਅਠਾਈ ਫਰਵਰੀ ਦਾ ਇਹ ਦਿਨ ਆਉਣ ਵਾਲੇ ਸਮੇਂ ਦੇ ਵਿੱਚ ਲਿਖਿਆ ਜਾਊਗਾ ਵੀ ਲੋਕ ਨੇ ਜਿਹੜੇ ਗਏ ਸੀ ਸਿਰਾਂ ਤੇ ਕੱਫਣ ਬੰਨ੍ਹ ਕੇ ਤੇ ਆਪਣੇ ਹਿੱਸੇ ਦੀ ਜ਼ਮੀਨ ਦੇ ਉੱਪਰ ਝੰਡਾ ਲਾ ਕੇ ਆਏ ਸੀ। ਦੁਬਾਰਾ ਫੇਰ ਕਹਿਣਾ ਚਾਹੁੰਦੇ ਆ
ਭੈਣ ਜੀ, ਕਾਹਦੇ ਵਾਸਤੇ ਇੱਧਰ ਨੂੰ ਜਾ ਰਹੇ ਹੋ?
ਅਸੀਂ ਜੀ ਜ਼ਮੀਨ ਵਾਸਤੇ ਜਾ ਰਹੇ ਹਾਂ, ਸਰਸ ਕਮੇਟੀ ਜਿੰਦਾਬਾਦ।
ਜ਼ਮੀਨ ਕਾਹਦੀ? ਜ਼ਮੀਨ ਲੈਣ ਵਾਸਤੇ ਜਾ ਰਹੇ ਹੋ?
ਹਾਂਜੀ ਹਾਂਜੀ ਹਾਂਜੀ।
ਅੱਛਾ, ਪਹਿਲਾਂ ਹੈ ਨਹੀਂ ਤੁਹਾਡੇ ਕੋਲ?
ਨਾ ਜੀ, ਹੈ ਨਹੀਂ ਜੀ।
ਅੱਛਾ, ਫਿਰ ਪੂਰੀ ਖੁਸ਼ੀ ਹੈ ਵੀ ਸਾਨੂੰ ਵੀ ਜ਼ਮੀਨ ਮਿਲਣੀ ਚਾਹੀਦੀ ਹੈ?
ਹਾਂਜੀ, ਮਿਲਣੀ ਚਾਹੀਦੀ ਆ। ਹਾਂਜੀ, ਖੁਸ਼ੀ ਆ ਜੀ।
ਠੀਕ
ਹਾਂਜੀ ਹਾਂਜੀ।
ਤੇ ਇਤਿਹਾਸ ਸਿਰਜਿਆ ਜਾ ਰਿਹਾ। ਅੱਜ ਪਹਿਲੀ ਵਾਰ ਉਹ ਰਾਜੇ ਦੀ ਜ਼ਮੀਨ ਦੇ ਉੱਪਰ ਜਾ ਕੇ ਲੋਕ ਦੀਵਾ ਬਾਲ ਕੇ ਆਪਦੇ ਹੱਕਾਂ ਦੀ ਰਾਖੀ ਦੀ ਗੱਲ ਕਰਨਗੇ ਤੇ ਜ਼ਮੀਨ ਦੇ ਉੱਪਰ ਦਾਅਵੇਦਾਰੀ ਕਰਨਗੇ ਕਿ ਅੱਜ ਤੋਂ ਇਹ ਜ਼ਮੀਨ ਸਾਡੀ ਆ, ਇਹ ਜ਼ਮੀਨ ਸਾਡੇ ਮਜ਼ਦੂਰਾਂ ਦੀ ਆ। ਬਈ ਅੱਜ ਤੋਂ ਜਾ ਕੇ ਆਰਾਮ ਨਹੀਂ ਕਰਨਾ ਬਈ ਪ੍ਰੋਗਰਾਮ ਨਿਬੜ ਗਿਆ, ਕੋਈ ਗੱਲ ਨਹੀਂ। ਜੰਗ ਅੱਜ ਤੋਂ ਸ਼ੁਰੂ ਹੋਈ ਆ ਤੇ ਜੰਗ ਨੂੰ ਸਿਰੇ ਤੁਸੀਂ ਇਸੇ ਤਰੀਕੇ ਨਾਲ ਲਾਲ ਝੰਡੇ ਨਾਲ ਲਾਉਣਾਗਾ ਤੇ ਜ਼ਮੀਨ ਦੇ ਉੱਪਰ ਪੱਕਾ ਕਬਜ਼ਾ ਕਰਕੇ ਜਿੰਨਾ ਸਮਾਂ ਘਰ ਨਹੀਂ ਪੈਂਦੇ ਤੇ ਸਾਡੇ ਲੋਕਾਂ ਦੀ ਦਾਅਵੇਦਾਰੀ ਨਹੀਂ ਹੁੰਦੀ ਤੇ ਉਹ ਬੇਚਰਾਗ ਪਿੰਡ ਦੀ ਜ਼ਮੀਨ ਦੇ ਵਿੱਚ ਸਾਡੇ ਲੋਕਾਂ ਦਾ ਨਾਂ ਨਹੀਂ ਚੜਦਾ, ਓਨਾ ਸਮਾਂ ਇਹ ਲੜਾਈ ਜਾਰੀ ਰਹੂਗੀ।
ਲੈ ਕੇ ਜਾ ਰਹੇ ਹੋ, ਕਾਹਦੇ ਵਾਸਤੇ ਜਾ ਰਹੇ ਹੋ?
ਅਸੀਂ ਬੇਚਿਰਾਗ ਪਿੰਡ ਵਿੱਚ ਚਿਰਾਗ ਜਗਾਉਣ ਵਾਸਤੇ ਜਾ ਰਹੇ ਹਾਂ ਜੀ। ਉਹਨਾਂ ਵਾਸਤੇ ਕੋਈ ਚਿਰਾਗ ਜਗਾਉਣ ਵਾਲਾ ਨਹੀਂ, ਸਾਡੇ ਵਾ- ਸਾਡੇ ਲ- ਕੋਲ ਕੋਈ ਜ਼ਮੀਨ ਨਹੀਂ ਹੈਗੀ। ਅਸੀਂ ਉਸ ਜ਼ਮੀਨ ਵਿੱਚ ਚਿਰਾਗ ਜਗਾ ਕੇ ਆਪਣਾ ਦਾਅਵਾ ਕਰਦੇ ਹਾਂ ਵੀ ਅਸੀਂ ਇਸ ਜ਼ਮੀਨ ਦੇ ਹੱਕਦਾਰ ਹਾਂ।
ਆਪਾਂ ਗੱਲ ਕਰਦੇ ਹਾਂ, ਭੈਣ ਜੀ, ਕਾਹਦੇ ਵਾਸਤੇ ਤੁਸੀਂ ਢੋਲ ਵਜਾਉਂਦੇ ਹੋਏ ਜਾ ਰਹੇ ਹੋ?
ਦੀਵਾ ਲਗਾਉਣ ਜਾ ਰਹੇ ਹਾਂ ਵੀਰ ਜੀ ਅਸੀਂ।
ਕਾਹਦਾ ਦੀਵਾ?
ਉਰੇ ਉਹ ਜਿਹੜਾ ਬੇ ਬੇ ਉਹਦਾ ਕਹਿੰਦੇ ਆ ਕਿ ਵੀ ਬੇਚੁਰਾਗਾ ਪਿੰਡ ਆ।
ਅੱਛਾ,
ਤੇ ਉਰੇ ਅਸੀਂ ਦੀਵਾ ਲਗਾਉਣ ਜਾ ਰਹੇ ਹਾਂ ਅੱਜ।
ਠੀਕ ਹੈ।
ਸੋ ਇਹ ਸੈਂਕੜੇ ਸਾਲਾਂ ਦੇ ਇਸ ਮਾਲ ਰਿਕਾਰਡ ਨੂੰ ਬਦਲਣ ਲਈ ਤੇ ਦੂਜੇ ਪਾਸੇ ਹਜ਼ਾਰਾਂ ਸਾਲਾਂ ਦੀ ਗੁਲਾਮੀ ਨੂੰ ਤੋੜਨ ਦਾ ਅੱਜ ਸਮਾਂ।
ਚ ਪਹਿਲੀ ਵਾਰ ਐਸਾ ਮੁੱਦਾ ਉੱਠਿਆ ਜਦੋਂ ਕਿਰਤੀ ਲੋਕ, ਗਰੀਬ ਲੋਕ ਆਪਣੇ ਇਸ ਤਰੀਕੇ ਨਾਲ ਹੱਕ ਮੰਗਣ ਦੇ ਲਈ ਉੱਠੇ ਨੇ। ਅੱਜ ਤੁਸੀਂ ਦੇਖ ਸਕਦੇ ਹੋ ਇਹ ਇੱਕ ਚਿਰਾਗ ਲੈ ਕੇ ਜਾ ਰਹੇ ਨੇ, ਉਧਰ ਅੱਗੇ ਸੈਂਕੜੇ ਕਿੱਲੇ ਜ਼ਮੀਨ ਹੈ ਔਰ ਇਹ ਕਿਰਤੀ ਗਰੀਬ ਮਜ਼ਦੂਰ ਲੋਕ ਨੇ ਜਿਹੜੀ ਉਹ ਬੇਆਬਾਦ ਪਈ ਸੈਂਕੜੇ ਕਿੱਲੇ ਜ਼ਮੀਨ ਹੈ ਉਹਦੇ ਉੱਪਰ ਇਹ ਦਾਅਵੇਦਾਰੀ ਪ੍ਰਗਟ ਕਰਨ ਦੇ ਲਈ ਆਏ ਨੇ। ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਮਜ਼ਦੂਰਾਂ ਨੂੰ ਅੱਜ ਤੱਕ ਸਾਡਾ ਹੱਕ ਨਹੀਂ ਦਿੱਤਾ ਗਿਆ, ਜ਼ਮੀਨਾਂ ਤੋਂ ਜਾਇਦਾਦਾਂ ਤੋਂ ਸਾਨੂੰ ਵਾਂਝੇ ਰੱਖਿਆ ਗਿਆ। ਔਰ ਇਹ ਕਹਿੰਦੇ ਨੇ, ਹਮ ਮਿਹਨਤ ਕਸ਼ ਇਸ ਦੁਨੀਆ ਕੇ ਜਬ ਆਪਣਾ ਹਿੱਸਾ ਮੰਗेंगे, ਇੱਕ ਬਾਗ ਨਹੀਂ ਇੱਕ ਖੇਤ ਨਹੀਂ, ਹਮ ਪੂਰੀ ਦੁਨੀਆ ਮੰਗेंगे।
ਭੈਣ ਜੀ,
ਉਸਾਰੀ ਕਰੋ, ਪਿੰਡਾਂ ਦੇ ਵਿੱਚ ਆਪਣੇ ਯੂਨਿਟ ਸਥਾਪਿਤ ਕਰੋ, ਏਕਾ ਉਸਾਰੋ ਆਪਣਾ। ਬਾਕੀ ਪਿੰਡਾਂ ਦੇ ਵਿੱਚ ਜਾਓ, ਰਿਸ਼ਤੇਦਾਰੀ 'ਚ ਜਾਓ, ਦੱਸੋ ਬਈ ਜ਼ਮੀਨ ਬੀਰ ਆਸਮਾਨ ਦੇ ਵਿੱਚ ਗਈ ਸੀ ਤਾਂ ਬਾਡਾ ਲਾ ਕੇ ਆਇਆ। ਪਰ ਨਾਲ ਹੀ ਕਿਉਂਕਿ ਮਸਲਾ ਇੱਥੇ ਨਹੀਂ ਰੁਕਦਾ, ਇਸ ਤੋਂ ਅੱਗੇ ਮਜੀਠੀਏ ਦੇ ਸਹੁਰਿਆਂ ਦੀ ਜ਼ਮੀਨ ਪਈ ਆ ਦੋ ਸੌ ਕਿੱਲੇ, ਨਾਈਆ ਵਾਲੇ ਸਰਦਾਰ ਨੇ ਇੱਥੇ, ਇੱਥੇ ਬਲਵਾੜ ਵਾਲੇ ਸਰਦਾਰ ਬੈਠੇ ਨੇ, ਇੱਥੇ ਜਿਹੜਾ ਸਰ ਵਾਲਾ ਜੱਜ ਆ ਜਿਹਦੇ ਉੱਤੇ ਜ਼ਿੰਮੇਵਾਰੀ ਆ ਵੀ ਲੋਕਾਂ ਨੂੰ ਜ਼ਮੀਨਾਂ ਵੰਡਣੀਆਂ ਨੇ, ਉਹ ਬੈਠਾ ਗਾ, ਪਰ ਅੱਜ ਤੱਕ ਉਹਨਾਂ ਨੇ ਕਦੇ ਜ਼ਮੀਨਾਂ ਵੰਡਣ ਦੀ ਗੱਲ ਨਹੀਂ ਕੀਤੀ ਹੈਗੀ। ਇਸ ਕਰਕੇ ਸਾਡੀ ਲੜਾਈ ਇਕੱਲੀ ਇਸ ਨਾਲ ਨਹੀਂ, ਸਾਡੀ ਲੜਾਈ ਉਸ ਭੂਮੀਪਤੀ ਜਮਾਤ ਨਾਲ ਆ ਜਿਹੜੀ ਉਹ ਸੱਤਾ ਦੇ ਉੱਪਰ ਕਾਬਜ਼ ਆ।
ਐਕਟ ਬਣਿਆ ਹੋਇਆ ਜਿਹਦੇ ਤਹਿਤ ਇਹ ਹੈ ਕਿ ਸਾਢੇ ਸਤਾਰਾਂ ਕਿੱਲੇ ਤੋਂ ਵੱਧ ਕੋਈ ਇੱਕ ਪਰਿਵਾਰ ਜ਼ਮੀਨ ਨਹੀਂ ਰੱਖ ਸਕਦਾ, ਪਰ ਉਹ ਕਾਨੂੰਨ ਕਿਸੇ ਨੇ ਅੱਜ ਤੱਕ ਲਾਗੂ ਨਹੀਂ ਕੀਤਾ। ਇੱਥੇ ਸੈਂਕੜੇ ਹਜ਼ਾਰਾਂ ਪਰਿਵਾਰ ਨੇ ਜਿਨ੍ਹਾਂ ਦੇ ਕੋਲ ਸੈਂਕੜੇ ਹਜ਼ਾਰਾਂ ਕਿੱਲੇ ਜ਼ਮੀਨਾਂ ਨੇ, ਔਰ ਪਹਿਲੀ ਵਾਰ ਪੰਜਾਬ ਦੇ ਵਿੱਚ ਬੜੇ ਟਾਈਮ ਬਾਅਦ ਮਜ਼ਦੂਰ ਇਸ ਤਰੀਕੇ ਦੇ ਨਾਲ ਇਹ ਮੰਗ ਲੈ ਕੇ ਆਏ ਨੇ ਕਿ ਜ਼ਮੀਨਾਂ ਜਾਇਦਾਦਾਂ ਤੇ ਹੱਕ ਸਾਡਾ ਵੀ ਹੈ। ਇਹਨਾਂ ਖੇਤਾਂ 'ਚ ਲਹੂ ਅਸੀਂ ਵੀ ਡੋਲਿਆ, ਇਹਨਾਂ ਖੇਤਾਂ 'ਚ ਮੁੜਕਾ ਸਾਡਾ ਵੀ ਡੁੱਲਿਆ, ਇਹਨਾਂ ਖੇਤਾਂ 'ਚ ਮਿਹਨਤ ਸਾਡੀ ਵੀ ਲੱਗੀ ਹੈ। ਇਹ ਮਜ਼ਦੂਰ ਕਹਿੰਦੇ ਨੇ ਕਿ ਇਹਨਾਂ ਸਾਰੇ ਖੇਤਾਂ ਦੇ ਵਿੱਚ ਸਾਡੇ ਪਿਓ ਦਾਦੇ, ਸਾਡੇ ਪੁਰਖਿਆਂ ਨੇ ਆਪਣੀ ਮਿਹਨਤ ਲਾਈ ਹੈ, ਪਰ ਅੱਜ ਤੱਕ ਅਸੀਂ ਜ਼ਮੀਨਾਂ ਜਾਇਦਾਦਾਂ ਤੋਂ ਵਾਂਝੇ ਹਾਂ। ਤੁਸੀਂ ਦੇਖ ਸਕਦੇ ਹੋ ਬਾਈ ਜੀ, ਤੁਸੀਂ ਅੱਜ ਜਿਹੜਾ ਇਹ ਕਾਫਲਾ ਲੈ ਕੇ ਜਾ ਰਹੇ ਹੋ, ਕਿਸ ਮਕਸਦ ਲਈ ਜਾ ਰਹੇ ਹੋ?
ਦੇਖੋ, ਸੈਂਕੜੇ ਸਾਲ ਹੋ ਗਏ ਇਹ ਜ਼ਮੀਨ ਪਈ ਨੂੰ ਕਾਗਜ਼ਾਂ ਦੇ ਵਿੱਚ ਬੇਚਰਾਗ ਆ ਕਿ ਇੱਥੇ ਜ਼ਮੀਨ ਦੇ ਉੱਪਰ ਕੋਈ ਬਸਣ ਨੂੰ ਤਿਆਰ ਨਹੀਂ ਹੈ, ਇੱਥੇ ਕਿਸੇ ਦੀ ਵਸੋਂ ਨਹੀਂ ਹੈ।
ਹੂੰ ਹੂੰ
ਪਰ ਇਹੀ ਪੰਜਾਬ ਦੇ ਅੰਦਰ ਜਿੱਥੇ ਇੱਕ ਪਾਸੇ ਰਾਜੇ ਰਜਵਾੜਿਆਂ ਨੇ ਸੈਂਕੜੇ ਏਕੜ ਜ਼ਮੀਨ ਹੈ ਜਿਹੜੀ ਇਸੇ ਤਰੀਕੇ ਨਾਲ ਜਿਹੜੀ ਰੱਖੀ ਚੋਰ ਮੋਰੀਆਂ ਰਾਹੀਂ, ਸਾਢੇ ਸਤਾਰਾਂ ਏਕੜ ਤੋਂ ਉੱਪਰਲੀ ਜ਼ਮੀਨ ਅੱਜ ਵੀ ਬੇਚਰਾਗ ਪਿੰਡਾਂ ਦੇ ਨਾਂ ਦੇ ਉੱਪਰ, ਟਰਸਟਾਂ ਦੇ ਨਾਂ ਦੇ ਉੱਪਰ ਤੇ ਹੋਰ ਵੱਖੋ ਵੱਖਰੀ ਚੋਰ ਮੋਰੀਆਂ ਰਾਹੀਂ ਅੱਜ ਵੀ ਪਈ ਆ।
ਹੂੰ
ਪਰ ਦੂਜੇ ਪਾਸੇ ਪੰਜਾਬ ਦੀ ਉਹ ਪੈਂਤੀ ਪਰਸੈਂਟ ਆਬਾਦੀ ਜਿਹੜੀ ਕਿ ਅਜੇ ਵੀ ਜ਼ਮੀਨ ਤੋਂ ਹਾਰੇ ਹੱਕਾਂ ਤੋਂ ਬਿਰਵੇ ਆ, ਵਾਂਝੀ ਆ, ਜਿਨ੍ਹਾਂ ਕੋਲ ਕਹਿਣ ਨੂੰ ਘਰ ਵੀ ਨਹੀਂ ਹੈ, ਕੋਈ ਜ਼ਮੀਨ ਨਹੀਂ ਹੈ, ਕੁਝ ਵੀ ਨਹੀਂ ਹੈ।
ਹੂੰ
ਨਾ ਇੱਥੇ ਸਰਕਾਰਾਂ ਨੇ ਵੰਡੀ, ਨਾ ਇੱਥੇ ਦੋ ਵਾਰ ਭੂਮੀ ਸੁਧਾਰ ਹੋ ਗਏ ਉਹਨਾਂ ਦੇ ਵਿੱਚ ਜ਼ਮੀਨ ਵੰਡੀ ਗਈ। ਪਰ ਅੱਜ ਅੱਕ ਕੇ ਲੋਕਾਂ ਨੇ ਡੰਡੇ ਝੰਡਾ ਪਾ ਕੇ ਜਿਵੇਂ ਪੰਚਾਇਤੀ ਜ਼ਮੀਨਾਂ ਪ੍ਰਾਪਤ ਕੀਤੀਆਂ ਨੇ, ਨਜ਼ੂਲ ਜ਼ਮੀਨਾਂ ਦੇ ਵਿੱਚੋਂ ਇੱਥੋਂ ਦੇ ਧਨਾੜਾਂ ਨੂੰ ਖਦੇੜਿਆ। ਇੱਥੇ ਪੰਚਾਇਤੀ ਇੱਥੇ ਜਿਹੜੇ ਪੰਚਾਇਤੀ ਜ਼ਮੀਨਾਂ ਚੋਂ ਜਿਹੜਾ ਪਲਾਟ ਕਟਵਾਏ ਨੇ ਤੇ ਅੱਜ ਇਹ ਸਾਢੇ ਸਤਾਰਾਂ ਏਕੜ ਤੋਂ ਉੱਪਰਲੀ ਉਹ ਰਾਜੇ ਦੀ ਜ਼ਮੀਨ ਦੀ ਵੰਡ ਆ ਜਿਹੜੀ ਉਹ ਅੱਜ ਸ਼ੁਰੂਆਤ ਹੋਣ ਜਾ ਰਹੀ।
ਅੱਛਾ, ਲੈਂਡ ਸੀਲਿੰਗ ਐਕਟ ਬਣਿਆ ਹੋਇਆ ਜਿਹਦੇ ਤਹਿਤ ਸਾਢੇ ਸਤਾਰਾਂ ਕਿੱਲੇ ਤੋਂ ਵੱਧ ਜ਼ਮੀਨ ਕੋਈ ਰੱਖ ਨਹੀਂ ਸਕਦਾ, ਪਰ ਇੱਥੇ ਸੈਂਕੜੇ ਪਰਿਵਾਰ ਨੇ ਜਿਨ੍ਹਾਂ ਨੇ ਰੱਖੀ ਹੋਈ ਹੈ। ਤੁਸੀਂ ਮੰਗ ਕਰ ਰਹੇ ਹੋ ਕਿ ਉਹ ਉਹ ਐਕਟ ਵੀ ਲਾਗੂ ਕੀਤਾ ਜਾਏ?
ਅਸੀਂ ਬਿਲਕੁਲ ਉਸੇ ਐਕਟ ਦੇ ਇਹ ਜਿਹੜੀ ਛੋਟਾ ਜਿਹਾ ਭਾਗ ਆ ਬੇਚਰਾਗ ਪਿੰਡ ਦੀ ਜ਼ਮੀਨ ਦੇ ਵਿੱਚ ਚਿਰਾਗ ਲਾਉਣਾ। ਇਸ ਤੋਂ ਬਾਅਦ ਪੰਜਾਬ ਦੇ ਵਿੱਚ ਸੰਗਰੂਰ ਦੇ ਵਿੱਚ ਚੌਦਾਂ ਪਿੰਡ ਬੇਚਰਾਗ ਨੇ, ਇੱਕ ਸੌ ਤਰਵੰਜਾ ਪਿੰਡ ਹੋਰ ਬੇਚਰਾਗ ਪਏ ਨੇ। ਇੱਥੇ ਬਹੁਤ ਸਾਰੇ ਬਾਗ ਪਏ ਨੇ, ਇੱਥੇ ਬਹੁਤ ਸਾਰੇ ਟਰਸਟ ਪਏ ਨੇ ਫੇਕ, ਬਹੁਤ ਸਾਰੇ ਜਾਨਵਰਾਂ ਦੇ ਨਾਂ ਦੇ ਉੱਪਰ ਜ਼ਮੀਨਾਂ ਲੱਗੀਆਂ ਪਈਆਂ ਨੇ। ਅਸੀਂ ਮੰਗ ਕਰਦੇ ਆ ਵੀ ਉਹ ਸਾਰੀਆਂ ਜ਼ਮੀਨਾਂ ਨੇ ਜਿਹੜੀਆਂ ਸਾਡੇ ਲੋਕਾਂ ਦੇ ਵਿੱਚ ਵੰਡੀਆਂ ਜਾਣ।
ਠੀਕ ਹੈ, ਤੁਸੀਂ ਦੇਖ ਸਕਦੇ ਹੋ ਅੱਜ ਤੱਕ ਦੀਵਾਲੀ ਤੇ ਦੀਵੇ ਲੱਗਦੇ ਵੇਖੇ ਹੋਣਗੇ, ਪਰ ਅੱਜ ਇਹ ਦੀਵਾ, ਅੱਜ ਇਹ ਚਿਰਾਗ ਉਸ ਜ਼ਮੀਨ ਤੇ ਲੱਗਣ ਜਾ ਰਿਹਾ ਜਿਹਦਾ ਸੈਂਕੜੇ ਕਿੱਲਿਆਂ ਦਾ ਕੋਈ ਵਾਰਸ ਨਹੀਂ ਹੈ, ਉਹ ਬੇਆਬਾਦ ਪਈ ਹੈ ਤੇ ਇਹਨਾਂ ਕੋਲ ਮਰਲਾ ਹੈ ਨਹੀਂ ਹੈ। ਖੁੱਡਿਆਂ ਵਰਗੇ ਘਰ ਨੇ ਮਜ਼ਦੂਰਾਂ ਦੇ, ਮਜ਼ਦੂਰ ਇੱਥੇ ਪਸ਼ੂਆਂ ਨਾਲੋਂ ਭੈੜੀ ਜ਼ਿੰਦਗੀ ਬਤੀਤ ਕਰਦੇ ਨੇ। ਔਰ ਅੱਗੇ ਆਪਾਂ ਚੱਲਦੇ ਹਾਂ ਜਿੱਥੇ ਸੈਂਕੜੇ ਕਿੱਲਿਆਂ ਤੇ ਇਹਨਾਂ ਮਜ਼ਦੂਰਾਂ ਨੇ ਜਾ ਕੇ ਚਿਰਾਗ ਲਾਉਣਾ, ਪਿੱਛੇ ਢੋਲ ਵਜਾਉਂਦੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਢੋਲ ਵੱਜ ਰਹੇ ਨੇ, ਢੋਲ ਵਜਾਉਂਦੇ ਹੋਏ ਮਜ਼ਦੂਰ ਉਹ ਸੈਂਕੜੇ ਕਿੱਲਿਆਂ ਦੇ ਉੱਪਰ ਦਾਅਵੇਦਾਰੀ ਜਤਾਉਣ ਜਾ ਰਹੇ ਨੇ ਜਿਹੜੀ ਬੇਆਬਾਦ ਪਈ ਹੈ। ਪਹਿਲੀ ਵਾਰ ਪਹਿਲੀ ਵਾਰ ਪੰਜਾਬ ਦੇ ਵਿੱਚ ਇਹ ਸੀਨ ਵੇਖਣ ਨੂੰ ਮਿਲ ਰਿਹਾ ਜਿੱਥੇ ਗਰੀਬ ਕਿਰਤੀ ਮਜ਼ਦੂਰ ਇਕੱਠੇ ਹੋ ਕੇ ਉਸ ਜ਼ਮੀਨਾਂ ਤੇ ਦਾਅਵੇਦਾਰੀ ਠੋਕ ਰਹੇ ਨੇ ਜਿਹੜੀਆਂ ਬੇਆਬਾਦ ਪਈਆਂ ਨੇ। ਬੜਾ ਕਮਾਲ ਦਾ ਸੀਨ ਹੈ, ਢੋਲ ਵੱਜ ਰਹੇ ਨੇ ਔਰ ਚਿਰਾਗ ਇਹਨਾਂ ਨੇ ਚੁੱਕਿਆ ਹੋਇਆ। ਇਹ ਜਿਹੜਾ ਲਾਲ ਝੰਡਾ ਇਹ ਕਿਰਤੀਆਂ ਦੇ ਖੂਨ 'ਚ ਰੰਗ ਕੇ ਲਾਲ ਹੋਇਆ ਸੀਗਾ। ਇਹ ਲਾਲ ਝੰਡੇ ਦੀ ਅਗਵਾਈ ਦੇ ਵਿੱਚ ਇਹ ਗਰੀਬ ਮਜ਼ਦੂਰ ਕਿਰਤੀ ਜਾ ਰਹੇ ਨੇ। ਅੱਜ ਤੱਕ ਬਹੁਤ ਸਾਰੇ ਲੋਕਾਂ ਨੇ ਇਹੀ ਬਣਾਇਆ ਕਿ ਇਹ ਕਿਰਤੀ ਜਿਹੜੇ ਨੇ ਇਹਨਾਂ ਕੋਲ ਜਾਇਦਾਦ ਜ਼ਮੀਨ ਨਹੀਂ ਹੋ ਸਕਦੀ। ਸਾਡੇ ਗੁਰੂ ਸਾਹਿਬਾਨਾਂ ਨੇ ਕਿਰਤੀਆਂ ਨੂੰ ਜ਼ਮੀਨਾਂ ਦੇ ਵਾਰਸ ਤੇ ਮਾਲਕ ਬਣਾਇਆ। ਬਾਬਾ ਬੰਦਾ ਬਹਾਦਰ ਨੇ ਇਹ ਬਹੁਤ ਵੱਡੀ ਲੜਾਈ ਲੜੀ ਔਰ ਜਗੀਰਦਾਰਾਂ ਤੋਂ ਜ਼ਮੀਨਾਂ ਖੋਹ ਕੇ ਤੇ ਮੁਜ਼ਾਹਰਿਆਂ ਦੇ ਵਿੱਚ ਵੰਡੀਆਂ ਸਨ। ਪਰ ਅੱਜ ਵੀ ਲੱਖਾਂ ਕਿਰਤੀ ਨੇ ਜਿਹੜੇ ਬਿਲਕੁਲ ਜ਼ਮੀਨਾਂ ਤੋਂ ਵਾਂਝੇ ਬੈਠੇ ਨੇ ਔਰ ਚਿਰਾਗ ਲਾਉਣ ਦੇ ਲਈ ਉਹ ਜਾ ਰਹੇ ਨੇ।
ਤੇ ਇਸ ਤੋਂ ਦੋ ਮਹੀਨੇ ਬਾਅਦ ਸੱਦਾ ਦੇਵਾਂਗੇ ਬਈ ਆਓ ਪਿੰਡਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ। ਅੱਜ ਵਾਂਗੂ ਨਹੀਂ ਆਉਣਾ ਇਕੱਲੇ ਝੰਡੇ ਲੈ ਕੇ, ਇੱਥੋਂ ਬੀੜ ਆ ਜਿਹੜੀ ਉਹ ਵੀ ਪੱਟਣੀ ਆ, ਤਗੂਏ ਗਰਾਸੇ ਵੀ ਲੈ ਕੇ ਆਉਣੇ ਪੈਣੇ ਆ, ਨਾਲ ਹੀ ਰਵਾਇਤੀ ਹਥਿਆਰ ਲੈ ਕੇ ਆਉਣੇ ਪੈਣੇ ਆ। ਪਿੰਡਾਂ ਦੇ ਵਿੱਚੋਂ ਆਪਣੀ ਝੁੱਗੀ ਪਾਉਣ ਵਾਸਤੇ, ਪਹਿਲਾਂ ਘਰ ਉਸਾਰਨ ਵਾਸਤੇ ਸਾਰਾ ਸਮਾਨ ਲੈ ਕੇ ਆਉਣਾ, ਉਹਦੀ ਤਿਆਰੀ ਅੱਜ ਤੋਂ ਵਿੱਢੀ ਜਾਊ। ਪਿੰਡਾਂ ਦੇ ਵਿੱਚ ਲਿਸਟਾਂ ਬਣਾਈਏ, ਇਕੱਠੇ ਹੋਈਏ ਤੇ ਆਉਣ ਵਾਲੇ ਦੋ ਮਹੀਨਿਆਂ ਤੱਕ ਜਿਵੇਂ ਪਿਛਲੀ ਵੀਹ ਤਰੀਕ ਨੂੰ ਕਹਿ ਕੇ ਚੱਲੇ ਸੀ, ਤੁਹਾਡੇ ਤੋਂ ਚਾਹੇ ਸੈਂਕੜਿਆਂ ਦੀ ਗਿਣਤੀ ਵਿੱਚ ਥੋੜੇ ਲੋਕ ਮੌਜੂਦ ਸੀ ਉੱਥੇ, ਪਰ ਕਿਹਾ ਸੀ ਬਈ ਸੂਰਜ ਚਾਹੇ ਪੁੱਠੇ ਪਾਸਿਓਂ ਚੜ੍ਹ ਜਾਏ, ਚਾਹੇ ਦਿਨ ਦੀ ਜਗ੍ਹਾ ਤੇ ਰਾਤ ਹੋ ਜੇ, ਪਰ ਚਿਰਾਗ ਲੱਗ ਕੇ ਰਹੂਗਾ, ਤੇ ਚਿਰਾਗ ਲੱਗ ਗਿਆ। ਤੇ ਦੂਜੇ ਪਾਸੇ ਹੁਣ ਬੇਨਤੀ ਇਹ ਆ ਬਈ ਪੱਕੇ ਕਬਜ਼ੇ ਵਾਸਤੇ ਤਿਆਰੀ ਅੱਜ ਤੋਂ ਪਿੰਡਾਂ ਦੇ ਵਿੱਚ ਕਰੋ, ਮੀਟਿੰਗਾਂ ਕਰੋ, ਬਾਕੀ ਪਿੰਡਾਂ ਤੱਕ ਪਹੁੰਚ ਕਰੋ, ਇਲਾਕਿਆਂ 'ਚ ਮਜ਼ਬੂਤੀ ਕਰੋ, ਜਿਹੜੇ ਪਿੰਡ ਨਹੀਂ ਆਏ ਉਹਨਾਂ ਨੂੰ ਨਾਲ ਜੋੜੋ, ਵੱਡੀ ਗਿਣਤੀ 'ਚ ਆਓ, ਵੱਡੀ ਗਿਣਤੀ 'ਚ ਆ ਕੇ ਇਸ ਪ੍ਰੋਗਰਾਮ ਨੂੰ ਸਫਲ ਕਰੀਏ ਤੇ ਫਿਰ ਇਸ ਤਰ੍ਹਾਂ ਨਹੀਂ ਮੁੜਦੇ, ਜ਼ਮੀਨ ਦੇ ਵਿੱਚ ਪੱਕਾ ਬੈਠਾਂਗੇ। ਦੂਜੀ ਬੇਨਤੀ ਇਹ ਆ ਕਿ ਦੇਖੋ, ਹਾਲ ਦੀ ਘੜੀ ਅਸੀਂ ਚਿਰਾਗ ਲਾਉਣਾ ਸੀ, ਲਾ ਚੁੱਕੇ ਹਾਂ। ਅਸੀਂ ਕੋਈ ਹੁੱਲੜਬਾਜ਼ ਨਹੀਂ, ਜਿਵੇਂ ਆਏ ਸੀ ਸਾਰਿਆਂ ਨੇ ਇਸੇ ਜਾਤ ਦੇ ਵਿੱਚ ਇੱਥੇ ਕੋਈ ਨੁਕਸਾਨ ਨਹੀਂ ਕਰਨਾ ਫਸਲ ਦਾ, ਨਾ ਕੋਈ ਸਾਧਨ ਦਾ, ਨਾ ਹੋਰ। ਜਿਵੇਂ ਆਏ ਸੀ ਉਸੇ ਤਰੀਕੇ ਨਾਲ ਜਿਹੜਾ ਵਾਪਸ ਚੱਲਾਂਗੇ। ਬੇਨਤੀ ਇਹੀ ਆ ਵੀ ਜਾ ਕੇ ਆਪਣੇ ਸੰਘਰਸ਼ ਨੂੰ, ਆਪਣੇ ਕੀਲੇ ਨੂੰ ਠੋਸ ਕਰੀਏ, ਗਿਣਤੀ ਵਧਾਈਏ, ਵੱਡੀ ਗਿਣਤੀ 'ਚ ਜਥੇਬੰਦ ਹੋਈਏ। ਇਹ ਜ਼ਮੀਨ ਅੱਜ ਤੋਂ ਬਾਅਦ ਸਾਡੀ ਹੁੰਦੀ ਆ। ਇਹਨਾਂ ਗੱਲਾਂ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਸੈਂਕੜੇ ਮਜ਼ਦੂਰ ਕਿਰਤੀ ਸੈਂਕੜੇ ਕਿੱਲੇ ਜ਼ਮੀਨ ਦੇ ਉੱਪਰ ਦਾਅਵੇਦਾਰੀ ਦੇ ਲਈ ਆਏ ਨੇ ਔਰ ਇਹ ਚਿਰਾਗ ਲਾ ਰਹੇ ਨੇ ਜ਼ਮੀਨ ਦੇ ਉੱਪਰ। ਇਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਜ਼ਮੀਨਾਂ ਨਹੀਂ ਤੇ ਸੈਂਕੜੇ ਕਿੱਲੇ ਜ਼ਮੀਨ ਬੇਆਬਾਦ ਪਈ ਹੈ ਤੇ ਅਸੀਂ ਉੱਥੇ ਚਿਰਾਗ ਲਾ ਕੇ ਆਪਣੀ ਦਾਅਵੇਦਾਰੀ ਠੋਕਣ ਆਏ ਹਾਂ। ਢੋਲ ਦੇ ਡੱਗ
ਜਿੰਦਾਬਾਦ, ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, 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 ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੁਸੀਂ ਦੇਖ ਸਕਦੇ ਹੋ, ਆਪਾਂ ਗੱਲ ਕਰਦੇ ਹਾਂ, ਅੱਗੇ ਆਓ ਜੀ, ਅੱਗੇ ਆਓ, ਆਪਾਂ ਗੱਲ ਕਰਦੇ ਹਾਂ। ਇੱਧਰ ਬਾਈ, ਇੱਧਰ ਆ ਬਾਈ ਜੀ ਤੁਸੀਂ।
ਇੱਕੀ ਤੁੱਕੀ ਚੱਕ ਦਿਆਂਗੇ, ਇੱਕੀ ਤੁੱਕੀ ਚੱਕ ਦਿਆਂਗੇ। ਇਹ ਸਰਕਾਰਾਂ ਕਰਦੀਆਂ ਕੀ?